ਖੂੰਡੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸਰਗਰਮ ਹੋ ਚੁੱਕੀ ਹੈ। ਜਿਸ ਤਰ੍ਹਾਂ partap singh bajwa ਦੇ ਵੱਲੋਂ ਖੂੰਡੇ ਲੈ ਕੇ ਜਿਸ ਤਰ੍ਹਾਂ ਕੁਲਬੀਰ ਸਿੰਘ ਜੀਰਾ, ਬਰਿੰਦਰਮੀਤ ਸਿੰਘ ਪਾੜਾ ਨੂੰ ਦੇ ਕੇ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਕਾਂਗਰਸ ਨੂੰ ਇਕਜੁੱਟ ਕਰਨ ਦੀ ਗੱਲ ਕਰ ਰਹੇ ਸੀ ਡਾਂਗ ਦੇ ਨਾਲ, ਆਹ ਫੜੋ ਤੁਸੀਂ ਖੂੰਡਾ। ਕਿਉਂਕਿ ਇਸ ਤੋਂ ਬਾਅਦ ਚਰਚਾ ਨਵੀਂ ਛਿੜ ਪਈ ਹੈ ਕਿ ਕਾਂਗਰਸ ਹੁਣ ਡਾਂਗ ਦੇ ਨਾਲ ਇਕਜੁੱਟ ਹੋਵੇਗੀ, ਕੀ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹਦੇ ਬਾਬਤ ਗੱਲਬਾਤ ਕਰਾਂਗੇ। ਪਰ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਗੱਲਬਾਤ ਇਸ ਦੇ ਝਾਤ ਮਰਾ ਦਈਏ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਵੱਲੋਂ ਖੂੰਡਾ ਫੜ ਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪ੍ਰਚਾਰ ਕੀਤਾ ਗਿਆ ਸੀ ਤੇ sukhbir badal ਦੇ ਉੱਤੇ ਜਾਂ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਸੀ ਕਿ ਖੂੰਡੇ ਦੇ ਨਾਲ ਸਿੱਧਾ ਕਰ ਦਿਆਂਗੇ। ਪਰ ਉਸ ਤੋਂ ਬਾਅਦ ਜੋ ਕਾਂਗਰਸ ਦੀ ਹਾਰ ਹੋਈ ਸੀ, ਉਸ ਤੋਂ ਬਾਅਦ ਸੁਨੀਲ ਜਾਖੜ ਹੋਰਾਂ ਨੇ ਵੀ ਇਹ ਗੱਲ ਕਹੀ ਸੀ, ਜਦੋਂ ਵਿਰੋਧੀ ਧਿਰ ਦੇ ਨੇਤਾ ਬਣੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਹੁਣ ਮੈਂ ਸਲਾਹ ਦਿੰਦਾ ਕਿ ਕਾਂਗਰਸੀ ਆਪਣੇ ਖੂੰਡੇ ਆਪਣੇ ਘਰਾਂ 'ਚ ਰੱਖ ਦੇਣ, ਜਦੋਂ ਲੋੜ ਪਈ ਤਾਂ ਫਿਰ ਬਾਹਰ ਕੱਢ ਲਵਾਂਗੇ। ਪਰ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਹੁਣ sukhbir badal ਦੇ ਵੱਲੋਂ ਖੂੰਡਾ ਫੜ ਕੇ ਪੰਜਾਬ ਬਚਾਓ ਯਾਤਰਾ ਜਿਹੜੀ ਕੀਤੀ ਗਈ ਸੀ, ਉਸ ਦੇ ਵਿੱਚ sukhbir badal ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਜਾਂਦੇ ਕਾਫਲੇ ਨੂੰ ਖੂੰਡਾ ਦਿਖਾ ਕੇ ਇਹ ਸਿੱਧ ਕੀਤਾ ਸੀ ਕਿ ਅਸੀਂ ਜਦੋਂ ਸਰਕਾਰ ਦੇ ਵਿੱਚ ਆਵਾਂਗੇ ਹੁਣ ਤੁਹਾਨੂੰ ਖੂੰਡੇ ਦੇ ਨਾਲ ਸਿੱਧਾ ਕਰਾਂਗੇ। ਉਸੇ ਤਰ੍ਹਾਂ ਜੇਕਰ ਦੇਖਿਆ ਜਾਵੇ ਤਾਂ ਹੁਣ partap singh bajwa ਜਦੋਂ ਡੇਰਾ ਬਾਬਾ ਨਾਨਕ ਦੇ ਉਸ ਹਲਕੇ ਦੇ ਵਿੱਚ ਸੰਬੋਧਨ ਕਰ ਰਹੇ ਸੀ ਸੰਵਿਧਾਨ ਬਚਾਓ ਰੈਲੀ ਨੂੰ, ਤਾਂ ਉੱਥੇ ਕੁਲਬੀਰ ਸਿੰਘ ਜੀਰਾ, ਬਰਿੰਦਰਮੀਤ ਸਿੰਘ ਪਾੜਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਜਿਹੜੀ ਕਾਂਗਰਸ ਇਕਜੁੱਟ ਹੋਵੇ, ਕਿਉਂਕਿ ਤਾਂ ਹੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣੇਗੀ, ਪਰ ਇਸ ਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਵੇਗਾ। ਉਹਨਾਂ ਨੇ ਲੋਕਾਂ ਨੂੰ, ਵੋਟਰਾਂ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਪਰਵਾਹ ਨਾ ਕਰੋ, ਕਾਂਗਰਸ ਲੀਡਰਸ਼ਿਪ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਜਾਓ, ਜੇਕਰ ਫਿਰ ਵੀ ਨਹੀਂ ਹੁੰਦੀ ਤਾਂ ਅਸੀਂ ਇਸ ਕੰਮ ਸਾਡਾ ਵੀ ਅਸੀਂ ਡਾਂਗ ਦੇ ਨਾਲ ਇਹਨਾਂ ਨੂੰ ਇਕਜੁੱਟ ਕਰ ਲਵਾਂਗੇ। ਕੀ ਕਾਂਗਰਸ ਸੱਚਮੁੱਚ ਇਤਨੀ ਹਾਲਾਤ ਦੇ ਵਿੱਚ ਜਾ ਚੁੱਕੀ ਹੈ ਕਿ ਕਾਂਗਰਸ ਹੁਣ ਇਕਜੁੱਟ ਨਹੀਂ ਹੋ ਰਹੀ? ਕਿਉਂਕਿ ਇੱਕ ਪਾਸੇ ਤਾਂ ਕਾਂਗਰਸ ਦੇ ਵਿੱਚ charanjit singh channi ਨੂੰ ਮੁੱਖ ਮੰਤਰੀ ਦਾ ਜਿਹੜਾ ਦਾਅਵੇਦਾਰ ਮੰਨਿਆ ਜਾ ਰਿਹਾ, ਦੂਜੇ ਪਾਸੇ partap singh bajwa ਨੂੰ ਦਾਅਵੇਦਾਰ ਮੰਨਿਆ ਜਾ ਰਿਹਾ। ਇਸ ਨੂੰ ਲੈ ਕੇ ਖਿੱਚੋਤਾਣ ਜਿਹੜੀ ਚੱਲ ਪਈ ਹੈ, ਹੁਣ ਦੋ ਧੜਿਆਂ ਦੇ ਵਿੱਚ ਕਾਂਗਰਸ ਬਣ ਚੁੱਕੀ ਹੈ। ਅੱਜ ਜੇਕਰ ਦੇਖਿਆ ਜਾਵੇ ਤਾਂ ਦੋ ਦੋ ਤਿੰਨ ਦਿਨ ਬਾਕੀ ਨੇ, ਦੋ ਤਿੰਨ ਦਿਨ ਬਾਕੀ ਨੇ ਹੁਣ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਹੋਣੀ ਹੈ, ਉਸ ਦੇ ਵਿੱਚ ਕਾਂਗਰਸ ਦੀ ਫੁੱਟ ਹੈ ਜਿਹੜੀ ਹਾਲੇ ਤੱਕ ਰੁਕਣ ਦਾ ਨਾਮ ਨਹੀਂ ਲੈ ਰਹੀ। ਨਾ ਤਾਂ ਹਾਲੇ ਤੱਕ ਸੂਬਾ ਪ੍ਰਧਾਨ ਨੇ ਜਿਹੜੇ ਪ੍ਰਤਾਪ ਸਿੰਘ, ਜਿਹੜੇ ਸੂਬਾ ਪ੍ਰਧਾਨ ਨੇ ਜਿਹੜੇ ਅਮਰਿੰਦਰ ਸਿੰਘ raja warring ਤੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ partap singh bajwa, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਇਹ ਪ੍ਰਮੁੱਖ ਲੀਡਰ ਨੇ ਜਿਹੜੇ ਚਾਰ ਪੰਜਾਬ ਦੀ ਸਿਆਸਤ ਦੇ ਵਿੱਚ, ਕਾਂਗਰਸ ਦੇ ਵਿੱਚ ਮੌਜੂਦਾ ਸਮੇਂ, ਇਹ ਇਸ ਚੋਣ ਤੋਂ ਦੂਰ ਨੇ।
ਕਿ ਹੁਣ ਕਾਂਗਰਸ ਦੇ ਵਿੱਚ ਇਸ ਚੋਣ ਤੋਂ ਬਾਅਦ ਕੀ ਵੱਡਾ ਫੇਰਬਦਲ ਹੋਵੇਗਾ? ਕੀ ਕਾਂਗਰਸ ਦੇ ਵਿੱਚ ਹੁਣ ਇਸ ਚੋਣ ਤੋਂ ਬਾਅਦ ਕੀ ਕਾਂਗਰਸ ਕੀ ਕੁਝ ਆਪਣਾ ਵੱਖਰਾ ਰੂਪ ਪੰਜਾਬ ਦੀ ਸਿਆਸਤ ਦੇ ਵਿੱਚ ਲੈ ਕੇ ਆਵੇਗੀ? ਕੀ ਖੁੰਡਿਆਂ ਦੇ ਨਾਲ ਹੁਣ ਕਾਂਗਰਸ ਇਕਜੁੱਟ ਹੁੰਦੀ ਦਿਖਾਈ ਦੇਵੇਗੀ? ਕੀ ਕੁਝ ਹੋਣਗੇ? ਇਹ ਸਵਾਲ ਹੁਣ ਭਵਿੱਖ ਦੀ ਗਰਭ ਦੇ ਵਿੱਚ ਨੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਨੇ ਕਿ ਜੇਕਰ ਕਾਂਗਰਸ ਇਕਜੁੱਟ ਨਹੀਂ ਹੁੰਦੀ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਨਹੀਂ ਆਵੇਗੀ। ਅੱਜ ਮਜ਼ਬੂਤ ਦਾਅਵੇਦਾਰ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਜੇਕਰ ਦੇਖਿਆ ਜਾਵੇ ਤਾਂ ਕਾਂਗਰਸ ਨੂੰ ਮੰਨਿਆ ਜਾ ਰਿਹਾ ਹੈ, ਪਰ ਉਹਨਾਂ ਦਾ ਨੈਗੇਟਿਵ ਪੁਆਇੰਟ ਇਹੀ ਹੈ ਕਿ ਕਾਂਗਰਸ ਹੁਣ ਇਕਜੁੱਟ ਨਹੀਂ ਹੈ ਤਾਂ ਕਾਂਗਰਸ ਸੱਤਾ ਦੇ ਵਿੱਚ ਨਹੀਂ ਆ ਸਕਦੀ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਦੋਂ ਕਾਂਗਰਸ ਦੀ ਫੁੱਟ ਸਾਹਮਣੇ ਆਈ ਸੀ ਤਾਂ ਕੁਝ ਕਾਂਗਰਸ ਦਾ ਬੀਜੇਪੀਕਰਨ ਹੋ ਗਿਆ ਸੀ। ਮੇਰੇ ਕਹਿਣ ਦਾ ਮਤਲਬ ਹੈ ਕਿ ਬੀਜੇਪੀ ਵਾਲੇ ਪਾਸੇ ਚਲੇ ਗਈ ਸੀ ਕਾਂਗਰਸ। ਪਰ ਹੁਣ ਜਿਸ ਤਰ੍ਹਾਂ ਕਾਂਗਰਸ ਦੇ ਵੱਲੋਂ ਜਿਹੜੀ ਆਪਣੀ ਸਿਆਸੀ ਲੀਡਰਾਂ ਦੇ ਵੱਲੋਂ ਸਿਆਸੀ ਜਿਹੜੀ ਜ਼ਮੀਨੀ ਤਲਾਸ਼ ਕੀਤੀ ਜਾ ਰਹੀ ਹੈ, ਕਾਂਗਰਸ ਦੀ ਪਿੱਚ ਦੇ ਉੱਤੇ ਹੁਣ ਕਿਹੜੇ ਜਿਹੜੇ ਟੀਮ ਵਰਕ ਖੇਡੇਗਾ, ਕਿ ਇਸੇ ਤਰ੍ਹਾਂ ਇੱਕ ਟੀਮ ਦੇ ਵਿੱਚ ਜੇਕਰ ਦੋ ਫਾੜ ਹੋ ਜਾਣ ਤਾਂ ਉਹ ਟੀਮ ਕਦੇ ਨਹੀਂ ਜਿੱਤਦੀ। ਏਕਾ ਟੀਮ ਦਾ ਜ਼ਰੂਰੀ ਹੁੰਦਾ ਹੈ ਹਰੇਕ ਖੇਡ ਦੇ ਵਿੱਚ। ਉਸੇ ਤਰ੍ਹਾਂ ਇਸ ਸਿਆਸੀ ਮੈਚ ਜਿਹੜਾ ਦੋ ਹਜ਼ਾਰ ਸਤਾਈ ਦੇ ਲਈ ਲੱਗਣਾ, ਉਸ ਦੇ ਵਿੱਚ ਜੇਕਰ ਇਕਜੁੱਟ ਨਾ ਹੋਵੇ ਕਾਂਗਰਸੀ ਤਾਂ ਇਹਨਾਂ ਦੇ ਲਈ ਵੱਡੀ ਇੱਕ ਖਤਰੇ ਵਾਲੀ ਘੰਟੀ ਕਹਿ ਲਈਏ ਉਹ ਜ਼ਰੂਰ ਵੱਜ ਚੁੱਕੀ ਹੈ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ, ਕਿਉਂਕਿ ਅਮਰਿੰਦਰ ਸਿੰਘ raja warring ਦੀ ਅਸੀਂ ਇੱਕ ਗੱਲ ਤੁਹਾਨੂੰ ਇੱਥੇ ਵੀ ਕਰ ਦਈਏ ਕਿ ਅਮਰਿੰਦਰ ਸਿੰਘ raja warring punjab congress ਨੂੰ ਉਸ ਸਥਿਤੀ ਦੇ ਵਿੱਚੋਂ ਕੱਢ ਕੇ ਲਿਆਏ ਨੇ ਜਦੋਂ ਦੋ ਹਜ਼ਾਰ ਬਾਈ ਤੋਂ ਬਾਅਦ ਵੋਟਰਾਂ ਦਾ ਜਿਹੜਾ ਮਨੋਬਲ ਸੀ ਉਹ ਟੁੱਟ ਚੁੱਕਿਆ ਸੀ, ਕਿ ਜਦੋਂ ਜਿਸ ਤਰ੍ਹਾਂ ਅਠੱਤਰ ਤੋਂ ਅਠਾਈ ਅਠਾਰਾਂ ਤੇ ਕਾਂਗਰਸ ਆ ਕੇ ਡਿੱਗ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਵੱਖੋ ਵੱਖ ਥਾਵਾਂ ਦੇ ਉੱਤੇ ਸਰਕਾਰ ਦੇ ਵਿਰੁੱਧ ਮੁਜ਼ਾਹਰੇ ਕੀਤੇ, ਰੈਲੀਆਂ ਕੀਤੀਆਂ, ਧਰਨੇ ਲਾਏ, ਜਿਸ ਨੂੰ ਲੈ ਕੇ ਕਾਨੂੰਨ ਵਿਵਸਥਾ ਨੂੰ ਲੈ ਕੇ ਧਰਨੇ ਲਗਾਏ ਗਏ, ਸਰਕਾਰ ਨੂੰ ਘੇਰਿਆ ਗਿਆ ਤੇ ਵੋਟਰਾਂ ਦੇ ਵਰਕਰਾਂ ਦੇ ਜਿਹੜੇ ਮਨ ਸੀ ਉਹਨਾਂ ਨੂੰ ਮਜ਼ਬੂਤ ਕੀਤਾ ਗਿਆ, ਮਨੋਬਲ ਉਹਨਾਂ ਦਾ ਉੱਚਾ ਚੁੱਕਿਆ ਗਿਆ, ਜਿਸ ਤੋਂ ਬਾਅਦ ਕਾਂਗਰਸ ਦੇ ਵਿੱਚ ਜਾਨ ਪਈ, ਜਿਸ ਦਾ ਨਤੀਜਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਤੇਰਾਂ ਜ਼ੀਰੋ ਦੇ ਨਾਲ ਜਿੱਤਣ ਦਾ ਦਾਅਵਾ ਕਰ ਰਹੇ ਸੀ, ਉੱਥੇ ਜਿਹੜਾ ਆਪਣਾ ਸੂਬਾ ਪ੍ਰਧਾਨ ਅਮਰਿੰਦਰ ਸਿੰਘ raja warring ਕਾਂਗਰਸ ਦੇ ਨੇ, ਉਹਨਾਂ ਨੇ ਸੱਤ ਸੀਟਾਂ ਜਿੱਤ ਕੇ ਇਹ ਸਾਬਤ ਕਰ ਦਿੱਤਾ ਸੀ ਕਿ ਮੁੜ ਕਾਂਗਰਸ ਦੇ ਵੱਲ ਪੰਜਾਬ ਦੇ ਵੋਟਰ ਮੁੜ ਪਏ ਨੇ ਤੇ ਸਤਾਈ ਤੱਕ ਅਸੀਂ ਸੱਤ ਤੋਂ ਜਿਹੜੀ ਚਾਰ ਸੀਟਾਂ, ਸੱਤ ਤੋਂ ਜਿਹੜੀ ਛੇ ਸੀਟਾਂ ਅਸੀਂ ਹਾਰੇ ਹੋਰ ਹਾਰੇ ਹਾਂ, ਇਹਨਾਂ ਨੂੰ ਵੀ ਅਸੀਂ ਕੱਢਣ ਦੇ ਵਿੱਚ ਕਾਮਯਾਬ ਹੋਵਾਂਗੇ। ਇਸ ਨੂੰ ਲੈ ਕੇ ਹੁਣ ਕਾਂਗਰਸ ਦੇ ਵਿੱਚ ਲਗਾਤਾਰ ਖਿੱਚੋਤਾਣ ਹੋ ਰਹੀ ਹੈ। raja warring ਦਾ ਵੀ ਵਿਰੋਧ ਹੁੰਦਾ ਹੈ, partap singh bajwa ਦਾ ਵੀ ਵਿਰੋਧ ਹੁੰਦਾ ਹੈ, charanjit singh channi ਦਾ ਵੀ ਦੂਜੇ ਪਾਸੇ ਵਿਰੋਧ ਕੀਤਾ ਜਾਂਦਾ ਹੈ, ਭਾਰਤ ਭੂਸ਼ਣ ਆਸ਼ੂ ਦਾ, ਰਾਣਾ ਗੁਰਜੀਤ ਦਾ, ਹੁਣ ਪ੍ਰਗਟ ਸਿੰਘ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਖੂੰਡਿਆਂ ਦੀ ਰਾਜਨੀਤੀ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਬਾਈ ਦੇ ਵਿੱਚ ਹਾਰ ਗਏ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ sukhbir badal ਨੇ ਕੀਤੀ ਸੀ ਤਾਂ ਉਹ ਪੰਜਾਬ ਦੇ ਵਿੱਚ ਸਿਰਫ ਇੱਕ ਜਿਹੜੀ ਸੀਟ ਸੀ ਉਹ ਜਿੱਤਣ ਦੇ ਵਿੱਚ ਕਾਮਯਾਬ ਹੋਏ ਸੀ।
ਉਸ ਤੋਂ ਬਾਅਦ ਦਸ ਦੀਆਂ ਸੀਟਾਂ ਦੇ ਉੱਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਸੀ। ਇਸ ਤੋਂ ਬਾਅਦ ਹੁਣ ਕੀ ਜਿਹੜੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਰਣਨੀਤੀ ਤਿਆਰ ਕੀਤੀ ਗਈ ਹੈ ਕਿ ਖੂੰਡੇ ਦੇ ਨਾਲ ਜਿਹੜੀ ਕਾਂਗਰਸ ਦੇ ਦੋ ਲੀਡਰ ਇਕਜੁੱਟ ਕਰਨਾ ਚਾਹੁੰਦੇ ਨੇ, ਕਿ ਕਾਂਗਰਸ ਹੁਣ ਖੂੰਡੇ ਦੇ ਨਾਲ ਜਿੱਤ ਪ੍ਰਾਪਤ ਕਰੇਗੀ, ਇਕਜੁੱਟ ਹੋਵੇਗੀ, ਕੀ ਕੁਝ ਹੋਣਗੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਸੋ ਤੁਸੀਂ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਤੁਹਾਡੇ ਕੀ ਵਿਚਾਰ ਨੇ ਕਿ ਪੰਜਾਬ ਕਾਂਗਰਸ ਨੂੰ ਇਕਜੁੱਟ ਹੋਣਾ ਚਾਹੀਦਾ, ਕਿ charanjit singh channi ਮੁੱਖ ਮੰਤਰੀ ਹੋਣੇ ਚਾਹੀਦੇ ਨੇ, ਕਿ partap singh bajwa ਹੋਣੇ ਚਾਹੀਦੇ ਨੇ, ਜਾਂ ਫਿਰ ਪ੍ਰਗਟ ਸਿੰਘ ਮੁੱਖ ਮੰਤਰੀ ਦੇ ਚਿਹਰੇ ਵਜੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਨਾ ਚਾਹੀਦਾ ਹੈ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।